ਸਰਦਾਰ ਰਣਜੋਧ ਸਿੰਘ ਕਾਲੇਕਾ ਸਰਬਸੰਮਤੀ ਨਾਲ 6 ਨੰਬਰ ਵਾਰਡ ਦੇ ਪੰਚ ਬਣਾਏ ਗਏ ਨੇ।
ਹਾਂਜੀ, ਗੱਲ ਕਰਾਂਗੇ ਰਣਜੋਧ ਸਿੰਘ ਜੀ, ਜਿਹੜੇ ਸਰਬਸੰਮਤੀ ਨਾਲ ਪੰਚ ਬਣਾਏ ਗਏ ਨੇ ਤੇ ਇਲੈਕਸ਼ਨ ਅਜੇ ਦੂਰ ਅੱਜ।
ਹਾਂ, ਰਣਜੋਧ। ਆਜੋ, ਤੁਹਾਡੇ ਜਿਹੜੇ 6 ਨੰਬਰ ਵਾਰਡ ਦੇ ਰਣਜੋਧ ਸਿੰਘ ਪੰਚ ਬਣਾਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਤੁਹਾਡੀ।
ਰਣਜੋਧ ਸਿੰਘ ਜੀ ਚੁਣਿਆ ਗਿਆ ਹੈ।
ਆਜੋ।
ਹਾਂਜੀ, ਤੁਹਾਨੂੰ ਅੱਜ ਮਾਨ ਸਨਮਾਨ ਦਿੱਤਾ ਹੈ, ਤੁਹਾਡੇ ਵਾਰਡ ਨੇ ਤੁਹਾਨੂੰ ਚੁਣਿਆ ਹੈ, ਕੀ ਕਹਿਣਾ ਚਾਹੋਗੇ? ਚਲੋ, ਆਪਣੀ ਰਾਏ ਦਿਓ ਜੀ।
ਇਹ ਹੁਣ ਸਾਰੇ ਭਾਈਚਾਰੇ ਨੇ ਇਕੱਠਾ ਹੋ ਕੇ ਮੈਨੂੰ ਦਿੱਤੀ ਹੈ ਸੇਵਾ, ਮੈਂ ਜ਼ਿੰਮੇਵਾਰੀ ਨਿਭਾਊਂਗਾ ਸਾਰਿਆਂ ਦੀ।
ਹਾਂਜੀ।
ਮਨੋਂ ਤਨੋਂ ਲਾ ਕੇ ਸਾਰਿਆਂ ਦੀ ਜ਼ਿੰਮੇਵਾਰੀ ਨਿਭਾਊਂਗਾ, ਨਾਲ ਰਹੂੰਗਾ।
ਸ਼ਰਮਾ ਜੀ ਤੋਂ।
ਸ਼ਰਮਾ ਜੀ, ਤੁਸੀਂ ਅੱਜ ਇਹਨਾਂ ਨੂੰ ਚੁਣਿਆ, ਇਹਨਾਂ ਤੇ ਭਰੋਸਾ ਜਤਾਇਆ ਆਪਦਾ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਜੀ ਬੇਨਤੀ ਕਰਦੇ ਹਾਂ, ਸਾਡੀ ਸਾਰੀ ਵਾਰਡ, 6 ਨੰਬਰ ਵਾਰਡ ਨੇ ਇਕੱਠ ਕਰਕੇ ਮੀਟਿੰਗ ਕਰੀ ਕਿ ਆਪਾਂ ਚੰਗਾ ਬੰਦਾ ਚੁਣੋ, ਜਿਹੜਾ ਬੰਦਾ ਸਾਡਾ ਵਿਕਾਸ ਕਰ ਸਕੇ, ਸਾਡੀ ਵਾਰਡ ਦਾ ਕੰਮ ਹੋ ਸਕੇ।
ਕੋਈ ਕਿਸੇ ਦਾ ਵਿਰੋਧ ਤਾਂ ਨਹੀਂ ਇਹਦੇ ਵਿੱਚ?
ਨਹੀਂ, ਸਭ ਵੈਸੇ ਤਕਰੀਬਨ ਸਾਡੇ ਸਾਰੇ ਵਾਰਡ ਨੇ ਇਕੱਠੇ, ਕੱਲੇ ਕੱਲੇ ਘਰ ਤੋਂ ਇਕੱਠੇ ਹੋ ਕੇ ਸਾਨੇ ਚੁਣਿਆ ਜੀ। ਸਾਰੀ ਵਾਰਡ ਖੜੀ ਆ, ਸਾਰੀ ਵਾਰਡ ਬਹੁਤ ਖੁਸ਼ ਆ। ਅਸੀਂ ਤਾਂ ਕਹਿੰਦੇ ਸਾਡਾ ਵਿਕਾਸ ਹੋਵੇ।
ਧੰਨਵਾਦ।
ਸਾਡੇ ਸਾਰੇ 6 ਨੰਬਰ ਵਾਰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਚਾਚਾ ਜੀ ਨੂੰ ਚੁਣ ਕੇ ਆਪਣੇ ਇਸ ਵਾਰਡ ਦੇ ਵਿਕਾਸ ਕਰਾਉਣ ਲਈ ਪਹਿਲ ਕੀਤੀ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੇ ਸਾਡੇ ਪੰਡਤ ਭਾਈਚਾਰੇ ਦਾ ਤੇ ਹੀਰ ਭਾਈਚਾਰੇ ਦਾ, ਜਾਦਵ ਭਾਈਚਾਰੇ ਦਾ, ਜਿਨ੍ਹਾਂ ਨੇ ਸਾਡੇ ਸਰਦਾਰ ਸਾਹਿਬ ਦਾ ਸਾਥ ਦੇਣਾ ਹੈ ਤੇ ਦਿੰਦੇ ਰਹਿਣਾ ਹੈ ਆਪਣੇ।
ਸਹਿਮਤੀ ਦੇ ਨਾਲ 6 ਨੰਬਰ ਵਾਰਡ ਦੇ ਰਣਜੋਧ ਸਿੰਘ ਕਾਲੇਕਾ ਸਰਬਸੰਮਤੀ ਨਾਲ ਪੰਚ ਬਣਾਏ ਗਏ ਨੇ। 6 ਵਾਰਡ ਪਿੰਡ ਦੁਗਾਲ ਕਲਾਂ ਦੇ 6 ਵਾਰਡ ਦੇ ਰਣਜੋਧ ਸਿੰਘ ਕਾਲੇਕਾ ਸਰਬਸੰਮਤੀ ਪੰਚ ਬਣਾਏ ਗਏ ਨੇ। ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਸਾਰੀਆਂ। ਬਹੁਤ ਸੂਝਵਾਨ ਅਤੇ ਸਮਝਦਾਰ, ਸਾਰੀਆਂ ਵਾਰਡਾਂ ਦੇ ਕੰਮ ਕਰਨਗੇ। ਪੰਚ ਬਣਾਏ ਨੇ 6 ਵਾਰਡ ਦੇ ਰਣਜੋਧ ਸਿੰਘ ਕਾਲੇਕਾ ਸਹਿਮਤੀ ਨਾਲ 6 ਵਾਰਡ ਦੀ ਨਾਲ। ਆਹ ਦੇਖੋ, ਸਾਰਾ ਦਿਖਾਉਂਦੇ ਹਾਂ ਤੁਹਾਨੂੰ।
ਅਰੇ ਭਾਈ, ਭਾਈ।
ਮੈਂ ਤਾਂ ਨਾਲ ਆ।
ਫੌਜੀ ਸਾਹਿਬ, ਆਇਓ। ਆ, ਨਹੀਂ, ਨਹੀਂ।
ਵੀਡੀਓ ਪਤਾ ਮੈਨੂੰ, ਸਾਹਮਣਾ ਮੈਨੂੰ।
ਹੱਥ ਬੰਨ੍ਹ ਕੇ ਬੇਨਤੀ ਆ, ਆਪਣੀ 6 ਨੰਬਰ ਵਾਰਡ ਦਾ ਕੰਮ ਸਾਰਿਆਂ ਪਾਸੇ ਰਾਤ ਵੀ ਮੈਸੇਜ ਲਾਇਆ ਕਿ ਤੜਕੇ ਮੈਸੇਜ ਲਾਇਆ ਕਿ ਮੈਂ ਇਕੱਠ ਰੱਖਣਾ ਸਾਰੇ ਆ। ਸਾਡੇ ਪੰਡਤਾਂ ਨੇ ਮੇਰੇ ਕਹਿੰਦਾ।
ਤਕਰੀਬਨ 10-5 ਵਾਰੀ ਮੈਂਬਰੀ ਕਰ ਲਈ। ਠੀਕ ਹੈ। ਦੇਖੋ, ਸਾਨੂੰ ਕਾਲੇਕਾ ਨੇ ਵੀ, ਆਪਣੇ ਸਾਰੇ ਹੀਰ ਪਰਿਵਾਰ, ਸਾਰੇ ਪਰਿਵਾਰਾਂ ਨੇ ਸਾਨੂੰ ਰਲ ਕੇ ਸਾਥ ਦਿੱਤਾ, ਸਾਨੂੰ ਮੈਂਬਰੀ ਜਿਹੜੇ ਦਿੰਦੇ ਨੇ। ਅਸੀਂ ਮੱਖਣ ਨੂੰ ਵੀ ਪੁੱਛਿਆ, ਤੜਕੇ ਸਾਰਾ ਪੁੱਛਿਆ, ਮੈਨੂੰ ਪੁੱਛਿਆ ਵੀ ਕੋਈ ਮੈਂਬਰੀ ਚਾਹਵਾਨ ਹੈਗਾ ਭਾਈ, ਤਾਂ ਦੱਸੋ। ਠੀਕ ਹੈ ਜੀ। ਫਿਰ ਅਸੀਂ ਕਾਲੇਕਾ ਵੀ ਗਏ ਨਾ, ਸਾਨੂੰ ਕਿਹਾ ਵੀ ਭਾਈ ਸਾਨੂੰ ਬਹੁ ਦਿੱਤੀ, ਇਸ ਲਈ ਅਸੀਂ ਬਣਨਾ ਨਹੀਂ ਚਾਹੁੰਦੇ, ਜਿਹੜਾ ਮਰਜ਼ੀ ਕੋਈ ਬੰਦਾ ਦੱਸੋ, ਅਸੀਂ ਉਹਦੇ ਹਾਰ। ਠੀਕ ਹੈ ਨਾ, ਮਾੜੀ ਜਿਹੀ ਗੱਲ ਕਰ ਲਈ ਆ। ਅਸੀਂ ਹੁਣ ਸਾਰੇ ਪਰਿਵਾਰਾਂ ਨੂੰ ਵਿਹੜਾ ਸਾਰਾ ਖੜਿਆ, ਕਿਸੇ ਨੂੰ ਕੋਈ ਗੱਲਬਾਤ ਹੈਗੀ, ਖੁੱਲ੍ਹ ਕੇ ਦੱਸੋ, ਪਤਾ ਕੀ ਆ, ਪਰ ਸਾਡੇ ਪੰਡਤਾਂ ਨੇ ਦੇਖੋ ਕਈ ਵਾਰੀ ਕਰ ਲਈ, ਇਸ ਲਈ ਸਾਡਾ ਫਰਜ਼ ਬਣਦਾ ਸੀ ਹੋਰ ਨੂੰ ਵਾਰੀ ਦੇਣ ਦਾ।
ਨਹੀਂ, ਠੀਕ ਹੈ ਬਾਈ।
ਠੀਕ ਹੈ, ਹੁਣ ਸਪਸ਼ਟ ਗੱਲ ਕਰਨੀ ਆ, ਕੁਝ ਨਹੀਂ ਆ। ਸਾਨੂੰ ਆਈ ਜਿਹੜੇ ਦਿੰਦੇ ਨੇ ਇਹ, ਕਿਸੇ ਨੂੰ ਵੀ ਕੋਈ ਬਣਨਾ ਚਾਹੁੰਦਾ ਉਸ ਦਾ ਕਿਉਂ ਹਾਰ ਕੇ ਜਦੋਂ ਦੇਖਿਆ ਆ ਬਾਈ ਮੱਖਣ ਖੜਿਆ, ਹਰ ਇੱਕ ਨੂੰ ਮੈਂ ਪੁੱਛਿਆ ਵੀ ਬਾਈ ਕੋਈ ਬਣਨਾ ਚਾਹੁੰਦਾ ਤਾਂ ਦੱਸੋ, ਤੁਹਾਡੇ ਨਾਲ ਆ। ਪਹਿਲਾਂ ਤੁਹਾਡੀ ਇਸ ਕਿਉਂ ਅਸੀਂ ਆਈ ਜਿਹੜੇ ਬਣਦੇ ਆ। ਅਸੀਂ ਨੇ ਹੁਣ ਕੀ ਕਿਹਾ, ਫਿਰ ਅਸੀਂ ਗਏ ਨਾ ਸਰਦਾਰ ਲਵੇ, ਇਹ ਕਹਿੰਦੇ ਵੀ ਅਸੀਂ ਆ ਜਾਣੇ 5 ਵਜੇ ਉੱਥੇ, ਜਿਹੜਾ ਬੰਦਾ ਚੰਗਾ ਲੱਗੂਗਾ। ਭਾਈ ਕਰਨਾ ਵੀ ਬੰਦਾ ਪਤਾ ਕੀ ਹੈ, ਦੇਖੋ ਪਿਛਲੀ ਵਾਰ ਆਪਣਾ ਕੰਮ ਨਹੀਂ ਹੋਇਆ ਕੋਈ ਵੀ, ਦੇਖੋ ਤਾਂ ਆਪਾਂ ਨੂੰ ਸਭ ਨੂੰ ਪਤਾ। ਅਸੀਂ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਵੀ ਜਿਹੜਾ ਮੈਂਬਰ ਆਪਾਂ ਬਣਾਵਾਂਗੇ, ਮੈਂਬਰ ਦੁੱਖ 'ਚ ਵੀ ਖੜੇ, ਆਪਣੇ ਗੱਲਾਂ ਵੀ ਸੁਣੇ, ਆਪਣਾ ਕੰਮ ਵੀ ਹੋਵੇ ਆਪਣੀ ਵਾਰਡ ਦਾ। ਆਪਾਂ ਸਭ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ, ਕੋਈ ਪਾਰਟੀ ਬਾਜੀ ਨਹੀਂ, ਕੋਈ ਕੁਛ ਨਹੀਂ, ਪੂਰੇ ਆਪਾਂ ਹੈਗੇ ਵਾਰਡ ਵਾਲੇ ਵੀ ਕਹੇ ਵੀ ਕੋਈ ਪਾਰਟੀ ਬਾਜੀ ਆ, ਕੋਈ ਸਰਪੰਚ ਆ ਜਾਂ ਪੰਚ ਆ, ਕੋਈ ਨਹੀਂ ਹੈਗਾ ਕੁਛ। ਆਪਾਂ ਆਪਣੀ ਵਾਰਡ ਵਾਲਿਆਂ ਦਾ ਇਕੱਠਾ, ਵਾਰਡ ਵਾਲੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹਨੂੰ ਤੁਸੀਂ ਕਹਿੰਦੇ ਹੋ, ਦੇਖੋ ਸਾਡੇ ਵਿੱਚ ਉਹਨਾਂ ਦਾ ਨਾਂ ਆਇਆ, ਅਸੀਂ ਤੁਹਾਨੂੰ ਦੱਸ ਦਾਂਗੇ। ਬਾਕੀ ਕੋਈ ਚਾਹੁੰਦਾ ਕੋਈ ਗੱਲਬਾਤ ਕਰਨੀ ਤਾਂ ਉਰੇ ਆ ਕੇ ਆਪਣੀ ਦੱਸ ਸਕਦਾ। ਮੇਰੀ ਗੱਲ ਇਹ ਆ, ਕਿਸੇ ਨੇ ਕੋਈ ਵੀ ਗੱਲ ਕਰਨੀ ਆ ਤਾਂ ਕਰੋ, ਖੁੱਲ੍ਹ ਕੇ ਦੱਸੋ।
ਸਾਰਾ ਵਿਹੜਾ ਕਹਿ ਦੂਗਾ, ਮੈਂ ਤਾਂ ਉਹਨਾਂ ਨਾਲ ਖੜਾ ਸਾਰਿਆਂ ਦੇ, ਠੀਕ ਹੈ ਨਾ? ਮੈਂ ਤਾਂ ਇਹੀ ਗੱਲ ਕਹੂੰਗਾ ਤੁਹਾਨੂੰ ਵੀ ਆਪਾਂ ਇੱਕ ਚੰਗਾ ਬੰਦਾ ਲੈ ਕੇ, ਉਹ ਸਾਡੇ ਥੋੜੀ ਜਿਹੀ ਛੋਟੀਆਂ ਛੋਟੀਆਂ ਹੈਗੀਆਂ ਨੇ, ਉਹ ਬੰਦਾ ਜਿਤਾ ਕੇ ਅਸੀਂ ਉਹ ਕੰਮ ਕਰਾ ਲਈਏ ਉਹਦੇ ਵਾਸਤੇ।
ਠੀਕ ਹੈ ਜੀ।
ਤਾਏ ਜੋਧੇ ਦਾ ਜੀ, ਜੇ ਕੋਈ ਹੋਰ
ਆਪਣੇ ਵੱਲੋਂ ਆਪਣੇ ਚਾਚਾ ਜੀ ਜੋਧਾ ਜੀ ਨੇ ਇਸ ਵਾਰਡ ਦੇ ਪੰਚ, ਠੀਕ ਹੈ, ਜੇ ਕੋਈ ਹੋਰ ਬੰਦਾ ਚਾਹੁੰਦਾ ਭਾਈ, ਉਹ ਆਪਣਾ ਦੱਸ ਸਕਦਾ ਹੈ।
ਜਿੱਥੇ ਤੁਸੀਂ ਕਹਿ ਦੋ ਠੀਕ ਆ।
ਠੀਕ ਹੈ ਜੀ।
ਬਸ ਠੀਕ ਹੈ ਜੀ ਫਿਰ।
ਠੀਕ ਹੈ, ਤੁਮ ਰਾਜਾ।
ਹਾਂਜੀ। ਨਹੀਂ ਦੇਖੋ।